ਹੁਸ਼ਿਆਰਪੁਰ 'ਚ ਬੀਤੀ ਨੌਂ ਸਤੰਬਰ ਨੂੰ ਇੱਕ ਪ੍ਰਵਾਸੀ ਵੱਲੋਂ, ਭਈਏ ਵੱਲੋਂ ਕਤਲ ਕੀਤੇ ਪੰਜ ਸਾਲਾਂ ਮਾਸੂਮ ਹਰਵੀਰ ਸਿੰਘ ਦੇ ਪਰਿਵਾਰ ਦੀ ਅੱਜ ਵਿੱਤੀ ਮਦਦ ਕਰਦਿਆਂ ਹੋਇਆਂ ਹੁਸ਼ਿਆਰਪੁਰ ਦਾ ਹੀ ਨੌਜਵਾਨ ਜੋਤੀ ਖੁਰਦਾ ਵੱਲੋਂ ਦੋ ਲੱਖ ਰੁਪਏ ਦੀ ਮਾਇਕ ਮਦਦ ਕੀਤੀ ਗਈ ਹੈ। ਤਾਂ ਸਾਡੇ ਨਾਲ ਇਹ, ਜੋਤੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਅੱਜ ਤੁਹਾਡੇ ਵੱਲੋਂ ਪੀੜਤ ਪਰਿਵਾਰ ਦੀ ਮਦਦ ਕੀਤੀ ਗਈ ਆ, ਤਾਂ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਇੱਕ ਬੇਹੱਦ ਦਰਿੰਦਗੀ ਭਰਿਆ ਜਿਹੜਾ ਇੱਕ ਭਈਏ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਇਹਦੇ ਲਈ ਤਾਂ ਕੋਈ ਸ਼ਬਦ ਹੀ ਹੈ ਨਹੀਂ ਸਰ, ਇਸ ਕੰਮ ਲਈ ਤਾਂ ਕੋਈ ਸ਼ਬਦ ਹੀ ਹੈ ਨਹੀਂ ਹੈ ਸਰ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਿਹਨਾਂ ਦਾ ਸਰ ਛੋਟਾ ਜਿਹਾ ਬੱਚਾ, ਪੰਜ ਸਾਲ ਦਾ ਬੱਚਾ, ਕੋਮਲ ਬੱਚੇ ਤੇ ਇੰਨਾ ਜ਼ੁਲਮ ਹੋਇਆ, ਇਹਦੇ ਲਈ ਤਾਂ ਸਰ ਸ਼ਬਦ ਹੀ ਕੋਈ ਨਹੀਂ ਗੇ ਜੀ। ਆਪਾਂ ਉਹਨਾਂ ਦੀ ਇੰਨਾ ਕਿ ਆਪਾਂ ਉਹਨਾਂ ਨੂੰ ਬੱਚਾ ਤਾਂ ਵਾਪਸ ਨਹੀਂ ਦੇ ਸਕਦੇ, ਪਰ ਆਪਾਂ ਉਹਨਾਂ ਦੀ ਸਹਾਇ- ਸਹਾਇਤਾ ਜ਼ਰੂਰ ਕਰ ਸਕਦੇ ਆ। ਆਪਾਂ ਉਹਨਾਂ ਨੂੰ ਇੱਕ ਲਾਇਰ ਦੇਤਾ ਸਰ ਤੇ ਆਪਣਾ ਨੰਬਰ ਦੇਤਾ ਉਹਨਾਂ ਕਿਹਾ ਜਦੇ ਤੁਹਾਨੂੰ ਜ਼ਰੂਰਤ ਪੈਂਦੀ ਹੈ, ਤੁਸੀਂ ਜਦੇ ਮਰਜ਼ੀ ਸਾਨੂੰ ਕਾਲ ਕਰ ਸਕਦੇ, ਅਸੀਂ ਤੁਹਾਡੇ ਨਾਲ ਹਰ ਟਾਈਮ ਖੜੇ ਹਾਂ ਜੀ।
ਕਿੰਨੀ